ਜੀ, ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਸੁਣਾਉਣ ਜਾ ਰਿਹਾ ਤੁਹਾਨੂੰ ਬਈ ਜਿਹੜੀ ਰਾਜਾ ਵੜਿੰਗ ਨੇ C M ਭਗਵੰਤ ਮਾਨ ਨੂੰ ਕੀ ਕਿਹਾ ਤੇ ਜਿਹੜਾ ਨਵਦੀਪ ਜਲਬੇੜਾ ਉਹਨਾਂ ਨੇ ਭਗਵੰਤ ਮਾਨ ਨੂੰ ਕੀ ਕਿਹਾ, ਤੇ ਖਬਰਾਂ ਦੋਨਾਂ ਦੀਆਂ ਸੁਣਾਵਾਂਗੇ, ਦੋਨਾਂ ਦੇ ਬਿਆਨ ਸੁਣਾਵਾਂਗੇ। ਪਹਿਲਾਂ ਰਾਜਾ ਵੜਿੰਗ ਦੇ ਕੀ ਕਹਿਣਾ ਤੇ ਜਿਹੜਾ ਕਿ ਆਪਣੇ ਪਿਤਾ ਨੂੰ ਲੈ ਕੇ ਪਹਿਲਾਂ ਦੋ ਕੁ ਗੱਲਾਂ ਇਹ ਕੀਤੀਆਂ, ਬਾਅਦ ਦੇ ਵਿੱਚ C M ਭਗਵੰਤ ਮਾਨ ਬਾਰੇ ਕੀ ਕਿਹਾ, ਇਹ ਸੁਣੋ ਸਰਕਾਰਾਂ ਬਾਰੇ ਹੁੰਦੀਆਂ ਬਾਰੇ ਕੀ ਕਿਹਾ।
ਨੂੰ ਵੇਖਿਆ ਜਦੋਂ ਗਿੱਦੜਬਾਹਾ ਚੁਣਾਵ ਤੇ ਮੁਕਤਸਰ ਕਦੇ ਕਦੇ ਆਇਆ ਕਰਦੇ ਸੀ, ਰੋਜ਼ ਚਿੱਟੀ ਪੱਗ, ਅੱਤਵਾਦ ਦਾ ਬੋਲਬਾਲਾ ਸੀ ਪੰਜਾਬ 'ਚ, ਤੇ ਨੌਜਵਾਨ ਤੇ ਕਾਰੋਬਾਰੀ, ਇਹ ਹੁਕਮ ਸੀ ਕਿਸੇ ਦੀ ਜੰਜ ਨਹੀਂ ਜਾ ਸਕਦੀ ਤੇ ਖਾੜਾ ਨਹੀਂ ਲੱਗ ਸਕਦਾ। ਮੈਂ ਨਿੱਕਾ ਜਿਹਾ ਹੁੰਦਾ ਵੇਖਦਾ ਸੀ ਤੇ ਬਹੁਤ ਸਾਰੇ ਕਾਰੋਬਾਰੀ ਦਿੱਲੀ ਸ਼ਿਫਟ ਹੋ ਗਏ ਸਨ ਕਿ ਹੁਣ ਪੰਜਾਬ ਕਾਰੋਬਾਰ ਨਹੀਂ ਹੋਣਾ। ਲੇਕਿਨ ਸਰਦਾਰ ਬੇਅੰਤ ਸਿੰਘ ਨੇ ਜਦੋਂ ਆ ਸਾਰੇ ਇਨਕਲਾਬੀ ਤੇ ਅਕਾਲੀ ਦਲ ਤੇ ਦੂਜੀਆਂ ਸਾਰੀਆਂ ਪਾਰਟੀਆਂ ਮੈਦਾਨ ਛੱਡ ਕੇ ਭੱਜ ਗਈਆਂ, ਪੰਜਾਬ ਨੂੰ ਮੱਚਦਾ ਵੇਖਦੇ। ਮਾਤਾ ਜੀ, ਪੰਜਾਬ ਮੱਚ ਰਿਹਾ ਸੀ, ਪਤਾ ਨਹੀਂ ਕਿੱਥੇ ਖਬਰ ਆਉਂਦੀ ਸੀ ਪੰਜਾਹ ਮਾਰਤੇ। ਅੱਜ ਉਸੇ ਤਰ੍ਹਾਂ ਦਾ ਮਾਹੌਲ ਹੈ ਪੰਜਾਬ 'ਚ। ਅੱਜ ਵੀਹ ਵੈਲ ਵਾਲੇ ਦੇ ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਮੂਸੇ ਵਾਲਾ ਮਾਰਿਆ, ਨੰਗਲ ਅੰਬੀਆਂ ਮਾਰਿਆ, ਡਾਕਟਰ ਦੇ ਘਰੇ ਵੜ ਗਏ। ਮਗਰਲੇ ਚਾਰ ਦਿਨਾਂ ਦੀਆਂ ਘਟਨਾਵਾਂ ਹੈ। ਉਹ ਵੀਰ ਵਾਲੇ ਨੂੰ ਮੈਂ ਪੁੱਛਿਆ, ਉਹਦੇ ਭਰਾ ਨੂੰ ਧਾਹਾਂ ਮਾਰ ਕੇ ਰੋ ਪਿਆ, ਕਹਿੰਦਾ ਓਏ ਮੋਦੀ ਨੂੰ ਮਿਲਾ ਦਿਓ। ਅੱਜ ਜਾਖੜ ਵੀ ਉੱਥੇ ਖੜਾ ਸੀ ਜਿਹੜਾ ਮੈਨੂੰ ਰੋਜ਼ ਗੱਲਾਂ ਸੁਣਾਉਂਦਾ ਹੈ। ਜਾਖੜ ਸਾਹਿਬ ਨੂੰ ਜ਼ੋਰ ਜ਼ੋਰ ਦੀ ਕਹਿੰਦਾ, ਕਹਿੰਦਾ ਮੋਦੀ ਨੂੰ ਮਿਲਾ ਦਿਓ, ਮੈਨੂੰ ਭਗਵੰਤ ਮਾਨ ਨੂੰ ਮਿਲਾ ਦਿਓ। ਆਹ ਹਿੰਦੁਸਤਾਨ ਹੈ ਜਿਹਦੇ ਵਿੱਚ ਮੇਰੇ ਭਰਾ ਦੀ ਛਾਤੀ 'ਚ ਬਾਰਾਂ ਗੋਲੀਆਂ ਮਾਰੀਆਂ ਦਿਨ ਦਿਹਾੜੇ। ਮੈਂ ਕਿਹਾ ਫਿਰ ਤੁਹਾਨੂੰ ਪਤਾ ਨਹੀਂ ਸੀ? ਕਹਿੰਦਾ ਯਾਰ ਰੋਜ਼ ਫਰੋਤੀਆਂ ਦੇ ਫੋਨ ਆਉਂਦੇ ਸਨ, ਮੈਂ ਮੈਨੇਜ ਕਰ ਲੈਂਦਾ ਸੀ, ਰੰਧਾਵਾ ਸਾਹਿਬ ਮੰਗ ਕੇ ਪੈਸੇ ਦੇ ਦਿੰਦਾ ਸੀ, ਲੇਕਿਨ ਆਹ ਗੱਲ ਬਾਰੇ ਪਤਾ ਨਹੀਂ ਲੱਗਿਆ। ਮੇਰਾ ਭਰਾ ਕਹਿ ਬੈਠਾ ਵੀ ਯਾਰ ਤੂੰ ਕਿਹੜਾ ਕਿਹੜੇ ਬਿਸ਼ਨੋਈ ਬੋਲਦੇ ਹੋ? ਕਹਿੰਦਾ ਇਸੇ ਗੱਲ ਕਰਕੇ ਮਾਰਿਆ ਇਹਨੂੰ ਦੱਸਣ ਵਾਸਤੇ ਵੀ ਅਸੀਂ ਫਲਾਨੇ ਬਿਸ਼ਨੋਈ ਬੋਲਦੇ ਹਾਂ। ਮੇਰੀ ਗੱਲ ਵਿੱਚ ਮੈਂ ਉੱਧਰ ਲੈ ਕੇ ਆਉਣਾ ਹੈ ਸਰਦਾਰ ਬੇਅੰਤ ਸਿੰਘ ਵੱਲ। ਮਾੜੇ ਹਾਲਾਤ ਸਨ, ਸਾਰੀਆਂ ਪਾਰਟੀਆਂ ਭੱਜ ਗਈਆਂ, ਅਸੀਂ ਚੁਣਾਵ ਨਹੀਂ ਲੜਾਂਗੇ ਕਿਉਂਕਿ ਅਸੀਂ ਬੱਚੇ ਨਹੀਂ ਮਰਵਾਉਣੇ, ਬੱਚੇ ਨਹੀਂ ਮਰਵਾਉਣੇ। ਆਹ ਬਾਦਲ ਵਾਲੇ ਅਮਰੀਕਾ ਤੇ ਕੈਨੇਡਾ ਚਲੇ ਗਏ ਤੇ ਕੁਝ ਲੋਕ ਬਹਾਨੇ ਨਾਲ ਜੇਲ੍ਹਾਂ 'ਚ ਬੰਦ ਹੋ ਗਏ ਵੀ ਸਾਡੇ ਤੇ ਅਤਿਆਚਾਰ ਨਾ ਹੋ ਜੇ।
ਲੇਕਿਨ ਕੱਲਾ ਕਾਂਗਰਸ ਪਾਰਟੀ ਤੇ ਸਰਦਾਰ ਬੇਅੰਤ ਸਿੰਘ ਨੇ ਖੱਫਣ ਬੰਨ ਲਿਆ ਆਪਦੇ ਸਿਰ ਤੇ। ਉਹਨੇ ਕਿਹਾ, ਮੈਂ ਪ੍ਰਧਾਨ ਸਾਂ, ਉਦੋਂ ਪ੍ਰਧਾਨ ਸਨ, ਮੈਂ ਲੜਾਂਗਾ ਚੁਣਾਵ। ਔਰ ਬਾਨਵੇਂ ਚ ਕਾਂਗਰਸ ਪਾਰਟੀ ਦੀ ਚੁਣਾਵ ਹੋਇਆ।
ਹਾਂਜੀ, ਇਹ ਜੋ ਰਾਜਾ ਵੜਿੰਗ ਬਾਈ, ਜੋ ਬੇਅੰਤ ਸਿੰਘ ਦਾ ਮੁੰਡਾ, ਆਪਾਂ ਸਾਰੇ ਹੀ ਜਾਣਦੇ ਆ। ਤੇ ਜੇ ਹੁਣ ਗੱਲ ਕਰੀਏ ਆਪਾਂ ਨਾਲ ਨਾਲ ਇਹਨਾਂ ਨੇ ਜਿਹੜਾ ਕਿ ਸੀਐਮ ਭਗਵੰਤ ਮਾਨ ਬਾਰੇ ਇੱਕ ਵੱਡੇ ਸਵਾਲ ਕਹਿ ਦਿੱਤੇ ਵੀ ਜਿਹੜਾ ਇਹ ਸਰਕਾਰ ਦੇ ਵਿੱਚ ਪਹਿਲੇ ਨੰਬਰ ਤੇ ਆ ਜੋ ਸਿੱਧੂ ਮੂਸੇਵਾਲੇ ਨੂੰ ਮਾਰ ਦਿੱਤਾ ਜਾਂਦਾ ਇਹ ਗੈਂਗਸਟਰਾਂ ਵੱਲੋਂ, ਫਿਰ ਸੰਦੀਪ ਨੰਗਲ ਅੰਬੀਆ, ਉਹ ਵੀ ਬਹੁਤ ਵਧੀਆ ਖਿਡਾਰੀ ਸੀ। ਤਾਂ ਇਹ ਗੱਲਾਂ ਤਾਂ ਜੋ ਹੈਗੀਆਂ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਕੁਝ ਕੁ ਸਰਕਾਰਾਂ ਜਿਵੇਂ ਸਿਕਿਉਰਿਟੀ ਹਟਾ ਲੈਂਦੀਆਂ, ਸਿੱਧੂ ਮੂਸੇਵਾਲਾ ਮਰਵਾਇਆ ਜਾਂਦਾ, ਬਾਅਦ ਦੇ ਵਿੱਚ ਜੇ ਸਿਕਿਉਰਿਟੀ ਹਟ ਜਾਂਦੀ ਹੈ, ਖਬਰਾਂ ਪੈ ਜਾਂਦੀਆਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਹਟਾ ਦਿੱਤੀ ਜਾਂਦੀ। ਇਹ ਜਦੋਂ ਮੀਡੀਆ ਦੇ ਵਿੱਚ ਖਬਰ ਆ ਜਾਂਦੀ ਹੈ ਤਾਂ ਇਹ ਦੁਸ਼ਮਣ ਚੁਕੰਨੇ ਹੋ ਜਾਂਦੇ ਵੀ ਹੁਣ ਆਪਾਂ ਕਦੋਂ ਵੀ ਵਾਰ ਕਰ ਸਕਦੇ ਆ। ਸਿੱਧੂ ਮੂਸੇਵਾਲਾ ਆਪਾਂ ਸਾਰੇ ਹੀ ਜਾਣਦੇ ਆ, ਬਹੁਤ ਵਧੀਆ ਸਿੰਗਰ ਸੀ, ਟੌਪ ਦਾ ਸਿੰਗਰ ਸੀ ਤੇ ਦੂਜਿਆਂ ਦੇ ਵੀਹ ਗਾਣੇ ਤੇ ਸਿੱਧੂ ਮੂਸੇਵਾਲੇ ਦਾ ਇੱਕ। ਵਾਕਈ ਕਲਾਕਾਰ ਸੀ, ਵਾਕਈ ਝੋਟੇ ਨਾਂ ਤੇ ਜਾਣਿਆ ਜਾਂਦਾ ਸੀ, ਨਾਟਕਰਾਂ ਨਾਂ ਤੇ ਜਾਣਿਆ ਜਾਂਦਾ ਸੀ। ਪਰ ਹੁਣ ਇੱਕ ਜਿਹੜੀ ਇੱਕ ਆਪਾਂ ਮਨਦੀਪ ਜਲਬੇੜਾ, ਉਹਨਾਂ ਦਾ ਕੀ ਕਹਿਣਾ ਸੀਐਮ ਭਗਵੰਤ ਮਾਨ ਬਾਰੇ, ਤੇ ਫਿਰ ਆਪਾਂ ਅਗਲੇ ਵਿਚਾਰ ਵੀ ਸਾਂਝੇ ਕਰਾਂਗੇ। ਤਾਂ ਬਣੇ ਰਹੋ ਚੈਨਲ ਤੇ, ਕਿਉਂਕਿ ਅੱਜ ਦੀਆਂ ਖਬਰਾਂ ਬਹੁਤ ਵੱਡੇ ਸਵਾਲ ਆ ਜਿਹੜੇ, ਤਾਂ ਇਹ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ।
ਕਿਸਾਨ ਅੰਦੋਲਨ ਤੋਂ ਮਸ਼ਹੂਰ ਹੋਏ ਨਵਦੀਪ
ਚਾਹੁੰਦੇ ਆ ਭਗਵੰਤ ਮਾਨ ਦੀ ਵਾਈਫ ਨੂੰ, ਕਿਉਂਕਿ ਉਹ ਵੀ ਭੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ। ਭੈਣ ਨੂੰ ਬੇਨਤੀ ਕਰਦੇ ਆ ਵੀ ਭੈਣ ਪਹਿਲਾਂ ਤਾਂ ਇਹਦੀ ਦਾਰੂ ਬੰਦ ਕਰ ਭਗਵੰਤ ਮਾਨ, ਠੀਕ ਹੈ ਨਾ? ਕਿਉਂਕਿ ਇੱਕ ਇੱਕ ਦੇਖੋ ਲੇਡੀਜ਼ ਦਾ ਫਰਜ਼ ਹੁੰਦਾ ਘਰ ਨੂੰ ਚਲਾਉਣਾ ਕਿਵੇਂ ਆ, ਠੀਕ ਹੈ? ਭਗਵੰਤ ਮਾਨ ਦਾ ਹੋ ਗਿਆ ਦਿਮਾਗ ਖਰਾਬ, ਦਿੱਲੀ ਦੀ ਜੁੱਤੀਆਂ ਚੱਟ ਚੱਟ ਕੇ, ਕੇਜਰੀਵਾਲ ਉਹਨਾਂ ਦੀ ਜੁੱਤੀਆਂ ਚੱਟ ਚੱਟ ਕੇ ਇਹ ਭੁੱਲ ਗਿਆ ਸਾਡੇ ਇਤਿਹਾਸ। ਭੈਣੇ, ਤੂੰ ਇਤਿਹਾਸ ਯਾਦ ਕਰਾਉਣੇ ਨੇ ਭਗਵੰਤ ਮਾਨ ਨੂੰ ਵੀ ਅਸੀਂ ਕਿਹੜੀ ਕੌਮ ਦੇ ਵਾਰਸ ਆ। ਸਾਨੂੰ ਤਾਂ ਜ਼ਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਅਬਦਾਲੀ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਔਰੰਗਜ਼ੇਬ ਵੀ ਕਹਿੰਦਾ ਸੀ ਖਤਮ ਕਰ ਦੂੰਗਾ। ਇੰਦਰਾ ਗਾਂਧੀ ਪਾਪਣ ਵੀ ਆਈ ਸੀ, ਰਾਜੀਵ ਗਾਂਧੀ ਨੇ ਵੀ ਸਾਡਾ ਕਤਲੇਆਮ ਕਰਿਆ ਸੀਗਾ, ਉਹਨੇ ਖਤਮ ਕਰ ਲਿਆ ਸਾਨੂੰ। ਇਹ ਖਤਮ ਹੋਣ ਵਾਲੀ ਕੌਮ ਨਹੀਂ ਹੈਗੀ। ਅਸੀਂ ਅਣਖ ਪਸੰਦ ਲੋਕ ਆ। ਅਸੀਂ ਤਾਂ ਜਦੋਂ ਘਰੋਂ ਨਿਕਲਦੇ ਆ ਨਾ, ਘਰਦਿਆਂ ਨੂੰ ਇਹ ਨਹੀਂ ਪਤਾ ਹੁੰਦਾ ਸ਼ਾਮ ਨੂੰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ, ਠੀਕ ਹੈ? ਅਸੀਂ ਕੋਈ ਡਰਨ ਵਾਲੇ ਲੋਕ ਨਹੀਂ ਹੈਗੇ ਤੁਹਾਡੇ ਤੋਂ। ਪਰ ਅਸੀਂ ਫੇਰ ਵੀ ਕਹਿੰਦੇ ਆ ਭੈਣੇ, ਬਿਨਾ ਆਪਣੇ ਪ੍ਰਾਹੁਣੇ ਨੂੰ ਸਮਝਾ ਇਹਨੂੰ ਵੀ ਇਹ ਸੱਤਾ ਦਾ ਨਸ਼ਾ, ਇਹ ਤਾਕਤ ਬਾਹਲਾ ਟਾਈਮ ਨਹੀਂ ਰਹੇ ਕਰਦੇ। ਬੇਅੰਤਾ ਬੁੱਚੜ ਵੀ ਆਇਆ ਸੀਗਾ, ਠੀਕ ਹੈ।
ਨਾ, ਫਿਰ ਬਾਅਦ ਚ ਰਹਿਣਾ ਤਾਂ ਪੰਜਾਬ 'ਚ ਹੀ ਆ। ਪਰ ਮੈਂ ਇਹ ਵੀ ਸੁਣਿਆ, ਕਹਿੰਦੇ ਆਸਟ੍ਰੇਲੀਆ 'ਚ ਵੀ ਬਾਹਲਾ ਕੁਝ ਬਣਾਈ ਜਾਂਦੇ ਨੇ, ਪਤਾ ਨਹੀਂ ਸੱਚ ਆ, ਪਤਾ ਕਿ ਝੂਠ ਹੈ ਇਹ ਸੱਚ।
CM ਭਗਵੰਤ ਮਾਨ ਤੇ ਭਾਨਾ ਸਿੱਧੂ ਨੇ ਵੱਡੀ ਭਵਿੱਖਬਾਣੀ ਕਰ ਦਿੱਤੀ ਹੈ। ਭਾਨਾ ਸਿੱਧੂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ CM ਭਗਵੰਤ ਮਾਨ ਜੇਲ੍ਹ ਵਿੱਚ ਹੋਣਗੇ। ਹੋਰ ਕੀ ਕੁਛ ਕਿਹਾ ਭਾਨਾ ਸਿੱਧੂ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਵੀਡੀਓ ਦੇ ਵਿੱਚ।
ਇਹ ਆਪਣਾ ਮੁੱਖ ਮੰਤਰੀ ਜ਼ਾਲਮ ਬਣ ਗਿਆ, ਉਹਦੇ ਵਿੱਚ ਜਿਹੜੀ ਬੇਅੰਤੇ ਬੁੱਚੜ ਦੀ ਜਿਹੜੀ ਰੂਹ ਆ ਚੁੱਕੀ ਹੈ। ਪਰ ਲੋਕੋ, ਇਹੀ ਬੇਨਤੀ ਕਰਦਾ ਵੀ ਤਕੜੇ ਹੋ ਜਾਓ। ਜਿਹੜੇ ਪਿੰਡਾਂ ਦੇ ਵਿੱਚ ਚਮਚੇ ਨੇਗੇ, ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ। ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ, ਕੋਈ ਕਹਿੰਦਾ ਮੈਂ ਬਾਦਲ ਵਾਲਾ। ਕਿਉਂ ਨਹੀਂ ਤੁਸੀਂ ਇਹ ਚੀਜ਼ ਕਹਿੰਦੇ ਵੀ ਅਸੀਂ ਪੰਜਾਬ ਦੇ ਆਂ, ਅਸੀਂ ਪੰਜਾਬ ਲਈ ਲੜਨਾ, ਅਸੀਂ ਪੰਜਾਬ ਲਈ ਮਰਨਾ ਹੈ? ਇਸ ਕਰਕੇ ਆਪਣੀ ਸੋਚ ਸਾਰਿਆਂ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ। ਇਸ ਕਰਕੇ ਇਹ ਸਰਕਾਰ ਦੇ ਸੱਜਰੇ ਸ਼ਰੀਕ ਬਣ ਕੇ ਰਹਿਣਾ, ਭਗਵੰਤ ਮਾਨ ਦੀ ਧੌਣ ਦੀ ਗਲ ਦੀ ਹੱਡੀ ਬਣ ਕੇ ਰਹਿਣਾ। ਗਿਣ ਗਿਣ ਕੇ ਬਦਲੇ ਆਪਾਂ ਲੈਣੇ ਆ, ਕੋਈ ਕਾਂਗਰਸ ਨੇ, ਕੋਈ ਦੂਜਾ ਤੀਜੇ ਨਾ ਦੋਗਲਿਆਂ ਨੇ ਨਹੀਂ ਲੈਣੇ। ਇਸ ਕਰਕੇ ਤਗੜੇ ਹੋ ਕੇ ਲੜਾਈ ਲੜਨੀ ਹੈ। ਕੱਲ ਵੀ ਬੜੀ ਵੱਡੀ ਸਾਡੇ ਪਰਸੋਂ ਨੌਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਮੁਸੀਬਤ ਆਈ, ਉੱਥੇ ਨੌਜਵਾਨ ਕਢਾਏ, ਉੱਥੇ ਪੁਲਿਸ ਨੇ ਤਸ਼ੱਦਦ ਕੀਤਾ ਤੇ ਜਦੋਂ ਇਕੱਠ ਹੋਇਆ ਤੇ ਪੁਲਿਸ ਵਾਲਾ ਚੱਕ ਕੇ ਸਸਪੈਂਡ ਕਰਤਾ। ਇਸ ਕਰਕੇ ਜੋ ਤਸ਼ੱਦਦ ਹੋ ਰਹੀ ਹੈ ਸਾਡੇ ਉੱਪਰ ਹੋ ਰਹੀ ਹੈ, ਸਾਡੇ ਆਗੂਆਂ ਉੱਪਰ ਹੋ ਰਹੀ ਹੈ, ਇਕੱਠੇ ਹੋ ਜਾਈਏ। ਸਾਡੀ ਸਭ ਦੀ ਲੜਾਈ ਇਹ ਲੋਕਾਂ ਲਈ ਹੈ, ਪੰਜਾਬ ਲਈ ਹੈ, ਨੌਜਵਾਨਾਂ ਲਈ ਹੈ। ਨੌਜਵਾਨਾਂ ਦੀ ਜਿਹੜੀ ਲੜਾਈ ਲੜ ਰਹੇ ਆ ਪੰਜਾਬ ਬਚਾਉਣ ਦੀ, ਪੰਜਾਬ ਨੂੰ ਬਾਹਰ।
ਹਾਂਜੀ, ਇਹ ਭਾਨਾ ਸਿੱਧੂ ਸੀ ਜਿਹਦਾ ਕਹਿਣਾ ਬਈ ਹੁਣ ਤੁਸੀਂ ਸੁਣੀ ਲਿਆ, ਜਿਹਦਾ ਕਹਿਣਾ ਇਹ ਆ ਵੀ ਜਿਹੜਾ CM ਭਗਵੰਤ ਮਾਨ ਆ, ਇੱਕ ਇਹਦੇ ਵਿੱਚ ਬੇਅੰਤੇ ਬੁੱਚੜ ਦੀ ਰੂਹ ਆ ਗਈ ਆ। ਕਹਿਣ ਦਾ ਮਤਲਬ ਇਹ ਵੀ ਉਹੀ ਕੰਮਾਂ ਤੇ ਉਤਰਿਆ ਆ। ਜਿਵੇਂ ਆਪਣੇ ਗੱਲ ਕਰੀਏ ਪੰਜਾਬ ਦੇ ਵਿੱਚ ਬੇਦੋਸ਼ੇ ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰ ਦਿੱਤਾ ਜਾਂਦਾ। ਪਹਿਲੇ ਨੰਬਰ ਤੇ ਆ ਜਾਓ ਪਟਿਆਲਾ ਦੇ ਵਿੱਚ ਜਿਹੜਾ ਜਸਪ੍ਰੀਤ ਮਾਮਲਾ, ਉਦੋਂ ਘਟਨਾ ਵਾਪਰਦੀ ਹੈ, ਫਿਰ ਨਰਿੰਦਰਦੀਪ ਮਾਮਲਾ, ਫਿਰ ਉਦੋਂ ਪਹਿ ਬਾਅਦ ਦੇ ਵਿੱਚ, ਉਦੋਂ ਪਹਿਲਾਂ ਤੇ ਇੱਕ ਇਹ ਮਿਲਦੀਆਂ ਜੁਲਦੀਆਂ ਹੀ ਆ ਗੱਲਾਂ, ਇੱਕ ਜਿਹੜੀ ਕਰਨਲ ਮਾਮਲਾ, ਉਦੋਂ ਪਹਿਲਾਂ ਇਹ ਘਟਨਾ ਵਾਪਰੀ ਹੈ, ਬਾਅਦ ਦੇ ਵਿੱਚ ਨਰਿੰਦਰਦੀਪ ਦੀ। ਜੇ ਇਹ ਗੱਲ ਕਰੀਏ ਹੁਣ ਇਸ ਪਰਿਵਾਰਾਂ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ। ਕੱਲ੍ਹ ਜਿਹੜਾ ਇਹਨਾਂ ਨੇ ਇੱਕ ਲੱਖਾ ਸਿੰਘ ਸਿਧਾਣਾ ਤੇ ਅਮਿਤੋਜ ਮਾਨ, ਭਾਨਾ ਸਿੱਧੂ ਤੇ ਬਾਬਾ ਰਾਜਾ ਰਾਜ ਸਿੰਘ, ਜਿਹੜਾ ਕੱਲ੍ਹ ਧਰਨਾ ਤੁਸੀਂ ਦੇਖਿਆ ਹੀ ਸੀਗਾ ਤਪਾ ਮੰਡੀ ਦੇ ਵਿੱਚ, ਇਹ ਪੰਜਾਬ ਨੂੰ ਇੱਕ ਅਪੀਲ ਕੀਤੀ ਜਿਹਦੇ ਵਿੱਚ ਬਹੁਤ ਵੱਡਾ ਇਕੱਠ ਰੱਖਿਆ ਗਿਆ ਤੇ ਇਹ ਸਰਕਾਰਾਂ ਦੇ ਖਿਲਾਫ ਜਿਹੜਾ ਇਹਨਾਂ ਨੇ ਆਪਣੇ ਬੰਨਿਓ, ਵੈਸੇ ਲੋਕਾਂ ਨੂੰ ਪਤਾ ਹੀ ਆ ਹੋ ਕੀ ਰਿਹਾ ਗਾ, ਚਾਹੇ ਕਹਿਣ ਚਾਹੇ ਨਾ ਕਹਿਣ, ਇਹ ਤਾਂ ਪਤਾ ਹੀ ਆ ਵੀ ਧੱਕਾ ਹੋ ਰਿਹਾ ਸਰਕਾਰ ਦੇ ਵਿੱਚ, ਕਿਉਂਕਿ ਜਿਹੜੇ ਬੇਦੋਸ਼ਾਂ ਨੂੰ ਮਾਰੀ ਜਾਂਦੇ ਆ ਤੇ ਪੰਜਾਬ ਪੁਲਿਸ ਵਾਲੇ ਉਹਦੇ ਵਿੱਚ ਭਗੌੜੇ ਹੁੰਦੇ ਆ। ਜਿਵੇਂ ਐਨਕਾਊਂਟਰ ਜਸਪ੍ਰੀਤ ਐਨਕਾਊਂਟਰ ਜਿਹੜਾ ਹੋਇਆ ਉਹ ਫੇਕ ਆ, ਉਹ ਫੇਕ ਐਨਕਾਊਂਟਰ ਸਾਬਤ ਹੋਇਆ। ਤੇ ਦੂਜਾ ਨੰਬਰ ਜਿਹੜਾ ਨਰਿੰਦਰਦੀਪ ਮਾਮਲਾ, ਇਹਦੇ ਵਿੱਚ ਗੁਪਤ ਜਗ੍ਹਾ ਤੇ ਕਰੰਟ ਲਾਇਆ ਲਾ ਦਿੱਤਾ ਜਾਂਦਾ ਤੇ ਇਹਦੇ ਵਿੱਚ ਵੀ ਇਹ ਭਗੌੜੇ ਆ ਚਾਰ ਪੁਲਿਸ ਅਫਸਰ, ਕਰਨਲ ਮਾਮਲੇ 'ਚ ਭਗੌੜੇ ਆ, ਚਾਰ ਪੰਜ ਮਹੀਨੇ ਹੋ ਗਏ ਇਹਨਾਂ ਨੂੰ ਤੇ ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਪੁਲਿਸ ਨੂੰ ਵੀ ਭੱਜ ਕੇ ਗਏ ਕਿੱਥੇ ਆ। ਸਭ ਕੁਝ ਪਤਾ, ਇਹ ਤਾਂ ਸਿਰਫ ਇੱਕ ਇਹਨਾਂ ਨੇ ਇਹਨਾਂ ਦੇ ਝੂਠਾਂ ਤੇ ਪਰਦੇ ਪਾਉਣੇ ਹੁੰਦੇ, ਇਹਨਾਂ ਦੇ ਕਾਲੇ ਕਾਰਨਾਮੇ ਆ ਜਿਹੜੇ, ਜਿੰਨੇ ਵੀ ਇਹਨਾਂ ਨੇ ਅਪਰਾਧ ਕੀਤੇ ਆ, ਗੈਰ ਕਾਨੂੰਨੀ ਕੰਮ ਕੀਤੇ ਆ, ਉਹਨਾਂ ਦੇ ਪਰਦੇ ਪਾਉਣੇ ਹੁੰਦੇ ਆ ਸਰਕਾਰਾਂ ਨੇ। ਜਦੋਂ ਕਿਤੇ ਪੁਲਿਸ ਦੀ ਵਾਰੀ ਆਉਂਦੀ ਆ, ਉਦੋਂ ਇਹਨਾਂ ਨੂੰ ਭਜਾ ਦਿੱਤਾ ਜਾਂਦਾ। ਹੁਣ ਐਂ ਦੱਸੋ ਵੀ ਜਸਪ੍ਰੀਤ ਮਾਮਲੇ ਦੇ ਵਿੱਚ, ਕਰਨਲ ਮਾਮਲੇ ਦੇ ਵਿੱਚ ਜਿਹੜੇ ਚਾਰ ਪੁਲਿਸ ਵਾਲੇ ਭਗੌੜੇ ਆ, ਤਾਂ ਇਹ ਕਿੱਥੇ ਗਏ ਆ ਭੱਜ ਕੇ? ਜਿਵੇਂ ਕਰਨਲ ਦੀ ਪਤਨੀ ਨੇ ਦੱਸਿਆ ਵੀ ਇਹ ਪੰਜਾਬ ਪੁਲਿਸ ਵਾਲੇ ਸਾਰਿਆਂ ਨੂੰ ਪਤਾ ਵੀ ਗਏ ਕਿੱਥੇ ਆ, ਪਰ ਇਹਨਾਂ ਨੇ ਸਾਹਮਣੇ ਪੇਸ਼ ਨਹੀਂ ਕਰਨੇ ਕਿਉਂਕਿ ਇੱਕ ਖੁਦ ਮੁਜਰਮ ਆ ਉਹ। ਤਾਂ ਇਸ ਕਰਕੇ ਬਈ ਅੱਜ ਦਾ ਟੌਪਿਕ ਆਪਣਾ ਜਿਵੇਂ ਜੋ ਰਾਜਾ ਵੜਿੰਗ ਦਾ ਕੀ ਕਹਿਣਾ ਸੀ ਤੇ ਭਾਨਾ ਸਿੱਧੂ ਤੇ ਜਿਹੜਾ ਨਵਦੀਤ ਨਵਦੀਪ ਜਲਵੇੜਾ ਉਹਨਾਂ ਦਾ ਕੀ ਕਹਿਣਾ ਸੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।